ਉਹ ਟਰੈਕਟਰ ਖੜਾ ਅੱਗੇ ਉਹਦੇ। ਬਹੁਤ ਸਪੀਡ ਜਾ ਰਿਹਾ ਸੀ।
ਮੇਰਾ ਨਾਮ ਕਾਂਸਟੇਬਲ ਵਿੱਕੀ ਸਿੰਘ ਹੈ ਜੀ। ਸਾਡੀ ਡਿਊਟੀ ਇੱਥੇ ਹੀ ਸੰਗਰੂਰ ਬਾਈਪਾਸ ਰੋਡ ਤੇ ਹੁੰਦੀ ਹੈ ਜੀ ਤੇ ਸਾਡਾ ਏਰੀਆ ਹੈਗਾ ਜੀ ਨਵੇਂ ਬੱਸ ਅੱਡੇ ਤੋਂ ਲੈ ਕੇ ਗੱਜੂ ਮਾਜਰਾ ਜੀ। ਇੱਥੇ ਹੁਣੇ ਹੁਣੇ ਸਾਨੂੰ ਸੂਚਨਾ ਮਿਲੀ ਕਿ ਇੱਥੇ ਐਕਸੀਡੈਂਟ ਹੋਇਆ ਜੀ, ਕਿਸੇ ਟਰਾਲੀ ਨਾਲ ਮੋਟਰਸਾਈਕਲ ਦਾ ਹੋਇਆ ਜੀ। ਮਤਲਬ ਪੇਸ਼ੈਂਟ ਬਹੁਤ ਹੀ ਜ਼ਿਆਦਾ ਗੰਭੀਰ ਹਾਲਤ 'ਚ ਸੀਗਾ। ਅਸੀਂ 5-10 ਮਿੰਟਾਂ 'ਚ ਪਹੁੰਚੇ ਜੀ ਇੱਥੇ ਤੇ ਦੇਖਿਆ ਕਿ ਹਾਲਤ ਉਹਦੀ ਜ਼ਿਆਦਾ ਹੀ ਗੰਭੀਰ ਸੀਗੀ। ਅਸੀਂ ਤੁਰੰਤ ਐਂਬੂਲੈਂਸ ਨੂੰ ਕਾਲ ਕੀਤਾ, 1-2 ਮਿੰਟ 'ਚ ਐਂਬੂਲੈਂਸ ਪਹੁੰਚ ਗਈ ਸੀ ਤੇ ਉਸ ਪੇਸ਼ੈਂਟ ਨੂੰ ਅਸੀਂ ਹੁਣੇ ਹੁਣੇ ਜੀ ਹਸਪਤਾਲ ਪਹੁੰਚਾਇਆ ਗਿਆ।
ਤੁਹਾਨੂੰ ਲੱਗਦਾ ਹੈਗਾ ਕਿ ਓਵਰ ਸਪੀਡ ਸੀਗੀ ਟਰਾਲੀ, ਕਿਵੇਂ ਸੀਗੀ ਕਿ ਮੌਕੇ
ਹਾਂਜੀ ਸਰ, ਲੱਗ ਰਿਹਾ ਵੀ ਪੇਸ਼ੈਂਟ ਜ਼ਿਆਦਾ ਗੰਭੀਰ ਸੀਗਾ, ਟਰਾਲੀ ਓਵਰ ਸਪੀਡ ਸੀਗੀ ਤੇ ਨਾਲ ਦੱਸਿਆ ਜਾ ਰਿਹਾ ਵੀ ਉਹਨਾਂ ਦੀ ਨਸ਼ਾ ਵੀ ਕੀਤਾ ਹੋਇਆ ਸੀ ਟਰਾਲੀ ਵਾਲਿਆਂ ਦਾ। ਹਾਂਜੀ।
ਤੁਹਾਨੂੰ ਲੱਗਦਾ ਹੈਗਾ ਕਿ ਇਹਨਾਂ ਨੂੰ ਠੱਲ ਪਾਣੀ ਚਾਹੀਦੀ ਹੈ ਕਿ ਜਿਹੜੇ ਓਵਰਲੋਡ ਵਾਹਨ ਚਲਾ ਰਹੇ?
ਹਾਂਜੀ ਸਰ, ਇਹ ਜ਼ਰੂਰ ਦੇਖਣਾ ਚਾਹੀਦਾ ਇਹਨਾਂ ਨੂੰ, ਜ਼ਰੂਰ ਸ਼ਿਕੰਜਾ ਕੱਸਣਾ ਚਾਹੀਦਾ ਜੀ, ਕਿਉਂਕਿ ਟਰਾਲੀ ਓਵਰਲੋਡਡ ਤੇ ਓਵਰ ਸਪੀਡਡ ਹੈ ਜੀ।
ਇਹ ਕਿਹੜੀ ਲੋਕੇਸ਼ਨ ਤੇ ਐਕਸੀਡੈਂਟ ਹੋਇਆ?
ਸਰ, ਇਹ ਨਵਾਂ ਬੱਸ ਅੱਡੇ ਤੇ ਜਦੋਂ ਆਪਾਂ ਸੰਗਰੂਰ ਬਾਈਪਾਸ ਨੂੰ ਜਾਂਦੇ ਹਾਂ ਜੀ, ਬਸ 500 ਮੀਟਰ ਅੱਗੇ ਹੈ ਜੀ। ਹਾਂਜੀ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।
ਉਹ ਟਰੈਕਟਰ ਖੜਾ ਅੱਗੇ ਉਹਦੇ। ਬਹੁਤ ਸਪੀਡ ਜਾ ਰਿਹਾ ਸੀ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਾਂਸਟੇਬਲ ਵਿੱਕੀ ਸਿੰਘ ਹੈ ਜੀ। ਸਾਡੀ ਡਿਊਟੀ ਇੱਥੇ ਹੀ ਸੰਗਰੂਰ ਬਾਈਪਾਸ ਰੋਡ ਤੇ ਹੁੰਦੀ ਹੈ ਜੀ ਤੇ ਸਾਡਾ ਏਰੀਆ ਹੈਗਾ ਜੀ ਨਵੇਂ ਬੱਸ ਅੱਡੇ ਤੋਂ ਲੈ ਕੇ ਗੱਜੂ ਮਾਜਰਾ ਜੀ। ਇੱਥੇ ਹੁਣੇ ਹੁਣੇ ਸਾਨੂੰ ਸੂਚਨਾ ਮਿਲੀ ਕਿ ਇੱਥੇ ਐਕਸੀਡੈਂਟ ਹੋਇਆ ਜੀ, ਕਿਸੇ ਟਰਾਲੀ ਨਾਲ ਮੋਟਰਸਾਈਕਲ ਦਾ ਹੋਇਆ ਜੀ। ਮਤਲਬ ਪੇਸ਼ੈਂਟ ਬਹੁਤ ਹੀ ਜ਼ਿਆਦਾ ਗੰਭੀਰ ਹਾਲਤ 'ਚ ਸੀਗਾ। ਅਸੀਂ 5-10 ਮਿੰਟਾਂ 'ਚ ਪਹੁੰਚੇ ਜੀ ਇੱਥੇ ਤੇ ਦੇਖਿਆ ਕਿ ਹਾਲਤ ਉਹਦੀ ਜ਼ਿਆਦਾ ਹੀ ਗੰਭੀਰ ਸੀਗੀ। ਅਸੀਂ ਤੁਰੰਤ ਐਂਬੂਲੈਂਸ ਨੂੰ ਕਾਲ ਕੀਤਾ, 1-2 ਮਿੰਟ 'ਚ ਐਂਬੂਲੈਂਸ ਪਹੁੰਚ ਗਈ ਸੀ ਤੇ ਉਸ ਪੇਸ਼ੈਂਟ ਨੂੰ ਅਸੀਂ ਹੁਣੇ ਹੁਣੇ ਜੀ ਹਸਪਤਾਲ ਪਹੁੰਚਾਇਆ ਗਿਆ।
ਤੁਹਾਨੂੰ ਲੱਗਦਾ ਹੈਗਾ ਕਿ ਓਵਰ ਸਪੀਡ ਸੀਗੀ ਟਰਾਲੀ, ਕਿਵੇਂ ਸੀਗੀ ਕਿ ਮੌਕੇ
ਹਾਂਜੀ ਸਰ, ਲੱਗ ਰਿਹਾ ਵੀ ਪੇਸ਼ੈਂਟ ਜ਼ਿਆਦਾ ਗੰਭੀਰ ਸੀਗਾ, ਟਰਾਲੀ ਓਵਰ ਸਪੀਡ ਸੀਗੀ ਤੇ ਨਾਲ ਦੱਸਿਆ ਜਾ ਰਿਹਾ ਵੀ ਉਹਨਾਂ ਦੀ ਨਸ਼ਾ ਵੀ ਕੀਤਾ ਹੋਇਆ ਸੀ ਟਰਾਲੀ ਵਾਲਿਆਂ ਦਾ। ਹਾਂਜੀ।
ਤੁਹਾਨੂੰ ਲੱਗਦਾ ਹੈਗਾ ਕਿ ਇਹਨਾਂ ਨੂੰ ਠੱਲ ਪਾਣੀ ਚਾਹੀਦੀ ਹੈ ਕਿ ਜਿਹੜੇ ਓਵਰਲੋਡ ਵਾਹਨ ਚਲਾ ਰਹੇ?
ਹਾਂਜੀ ਸਰ, ਇਹ ਜ਼ਰੂਰ ਦੇਖਣਾ ਚਾਹੀਦਾ ਇਹਨਾਂ ਨੂੰ, ਜ਼ਰੂਰ ਸ਼ਿਕੰਜਾ ਕੱਸਣਾ ਚਾਹੀਦਾ ਜੀ, ਕਿਉਂਕਿ ਟਰਾਲੀ ਓਵਰਲੋਡਡ ਤੇ ਓਵਰ ਸਪੀਡਡ ਹੈ ਜੀ।
ਇਹ ਕਿਹੜੀ ਲੋਕੇਸ਼ਨ ਤੇ ਐਕਸੀਡੈਂਟ ਹੋਇਆ?
ਸਰ, ਇਹ ਨਵਾਂ ਬੱਸ ਅੱਡੇ ਤੇ ਜਦੋਂ ਆਪਾਂ ਸੰਗਰੂਰ ਬਾਈਪਾਸ ਨੂੰ ਜਾਂਦੇ ਹਾਂ ਜੀ, ਬਸ 500 ਮੀਟਰ ਅੱਗੇ ਹੈ ਜੀ। ਹਾਂਜੀ।